ਸਾਡੀ ਜੀਤ ਫਾਊਂਡੇਸ਼ਨ ਚੱਲ ਰਹੀ ਹੈ, ਸੈਲਫ ਹੈਲਪ ਗਰੁੱਪ ਸੰਸਥਾ, ਉਹ NGO ਦਾ ਕੰਮ ਕਰ ਰਹੇ ਆ। ਉਹ ਇੱਥੇ ਸਲਮ ਏਰੀਆ 'ਚ ਗਰੀਬ ਬੱਚਿਆਂ ਨੂੰ ਪੜ੍ਹਾ ਰਹੇ। 65 ਤੋਂ 70 ਬੱਚੇ ਆ ਰਹੇ ਆ। ਬਹੁਤ ਵਧੀਆ ਉਪਰਾਲਾ ਕਰ ਰਹੇ ਉਹ, ਬੱਚਿਆਂ ਨੂੰ ਫ੍ਰੀ ਪੜ੍ਹਾਈ, ਕਾਪੀਆਂ, ਕਿਤਾਬਾਂ ਸਭ ਕੁਝ ਉਹਨਾਂ ਵੱਲੋਂ ਹੈ, ਜੀਤ ਫਾਊਂਡੇਸ਼ਨ ਵੱਲੋਂ ਹੈ।
ਕਿਹੜੀ ਕਲਾਸ ਤੋਂ ਲੈ ਕੇ ਕਿਹੜੀ ਕਲਾਸ ਤੱਕ ਬੱਚੇ ਜਿਹੜੇ ਹੈਗੇ ਆ ਇੱਥੇ ਪੜ੍ਹਦੇ ਨੇ ਤੇ ਕਿਹੜੇ ਕਿਹੜੇ ਸਬਜੈਕਟਸ ਨੇ ਜਿਹੜੇ ਪੜ੍ਹਾਏ ਜਾਂਦੇ ਨੇ?
ਇਹ ਨਰਸਰੀ ਤੋਂ ਲੈ ਕੇ ਫੋਰਥ ਕਲਾਸ ਤੱਕ ਦੇ ਬੱਚੇ ਨੇ ਔਰ ਆਲ ਸਬਜੈਕਟ ਹਿੰਦੀ, ਪੰਜਾਬੀ, ਮੈਥ ਜੋ ਬੱਚਿਆਂ ਨੂੰ ਕਰਵਾਉਂਦੇ, ਅਦਰ ਦੂਸਰੇ ਸਕੂਲਾਂ 'ਚ ਕਰਵਾਇਆ ਜਾਂਦਾ, ਸਭ ਕੁਝ ਇੱਥੇ ਪੜ੍ਹਾਇਆ ਜਾਂਦਾ। ਸਾਡੇ ਕੋਲ ਨਰਸਰੀ ਤੋਂ ਲੈ ਕੇ ਫੋਰਥ ਤੱਕ ਬੱਚੇ ਪੜ੍ਹਦੇ। ਚੌਥੀ ਕਲਾਸ ਕਰਵਾ ਕੇ ਫਿਰ ਅਸੀਂ ਉਹਨਾਂ ਨੂੰ ਸਰਕਾਰੀ ਸਕੂਲ ਵਿੱਚ ਬਕਾਇਦਾ ਐਡਮਿਸ਼ਨ ਕਰਵਾ ਕੇ ਆਉਂਦੇ ਹਾਂ ਜਾ ਕੇ ਉੱਥੇ। ਫਿਰ ਅੱਗੇ ਚੈੱਕ ਵੀ ਕਰਦੇ ਕਿ ਬੱਚਾ ਰੈਗੂਲਰ ਸਕੂਲ ਜਾ ਰਿਹਾ, ਪੜ੍ਹ ਰਿਹਾ, ਵੀ ਅੱਗੇ ਬੱਚਾ ਵੱਧ ਸਕੇ, ਕੁਝ ਕਰ ਸਕੇ। ਹਾਂਜੀ, ਕੁਝ ਪੇਰੈਂਟਸ ਕਹਿੰਦੇ ਵੀ ਇਹ ਵੀ ਸਾਨੂੰ, ਅਸੀਂ ਬੱਚਿਆਂ ਨੂੰ ਕੰਮ ਕਰਵਾਉਣਾ ਚਾਹੁੰਦੇ ਹਾਂ ਵੀ ਦੇਖੋ ਸਾਡੇ ਉਹ ਖਰਚਾ ਔਖਾ ਚੱਲਦਾ, ਲੇਕਿਨ ਸਾਡੇ ਵੱਲੋਂ ਪੂਰੀ ਕੋਸ਼ਿਸ਼ ਇਹੀ ਹੁੰਦੀ ਹੈ NGO ਵੱਲੋਂ ਕਿ ਉਹਨਾਂ ਦੇ ਪੇਰੈਂਟਸ ਨੂੰ ਸਮਝਾ ਕੇ ਬੱਚਿਆਂ ਨੂੰ ਸਕੂਲ ਵੱਲ ਲਿਆਇਆ ਜਾਵੇ। ਰਾਸ਼ਨ ਵਗੈਰਾ ਵੀ ਮੈਡਮ ਉਹਨਾਂ ਦੇ ਪੇਰੈਂਟਸ ਨੂੰ, ਫੈਮਲੀਆਂ ਨੂੰ ਦੇ ਕੇ ਆਉਂਦੇ ਆ ਕਿ ਤੁਸੀਂ ਪਲੀਜ਼ ਬੱਚਿਆਂ ਨੂੰ ਜ਼ਰੂਰ ਸਕੂਲ ਭੇਜੋ, ਬੱਚਿਆਂ ਤੋਂ ਹਜੇ ਕੰਮ ਨਾ ਕਰਾਓ, ਇਹਨਾਂ ਦੀ ਉਮਰ ਪੜ੍ਹਨ ਦੀ ਹੈ। ਬੱਚਿਆਂ ਦੀ ਹਰੇਕ ਚੀਜ਼ ਦਾ, ਇਹਨਾਂ ਦੀ ਸਿਹਤ ਦਾ, ਇਹਨਾਂ ਦੇ ਚੈੱਕਅਪ ਹੁੰਦੇ ਆ, ਡਾਕਟਰ ਵੀ ਬੁਲਾਏ ਜਾਂਦੇ ਸਾਡੇ, ਮੰਥਲੀ ਡਾਕਟਰ ਬੁਲਾਏ ਜਾਂਦੇ ਆ, ਇਹਨਾਂ ਦੀ ਅੱਖਾਂ ਦਾ, ਡੈਂਟਲ ਦਾ, ਹਰੇਕ ਚੀਜ਼ ਦਾ ਧਿਆਨ ਰੱਖਿਆ ਜਾਂਦਾ।
ਸੁਪਨਾ ਕੀ ਹੈ, ਕੀ ਬਣਨਾ ਚਾਹੁੰਦੇ ਹੋ?
ਸਾਇੰਟਿਸਟ।
ਸਾਇੰਟਿਸਟ ਬਣਨਾ ਚਾਹੁੰਦੇ ਹੋ। ਅੱਛਾ, ਸਭ ਤੋਂ ਵਧੀਆ ਕਿਹੜਾ ਸਬਜੈਕਟ ਲੱਗਦਾ ਹੈ?
इंग्लिश का।
ਇੰਗਲਿਸ਼। ਅੱਛਾ, ਇੰਗਲਿਸ਼ 'ਚ ਕੁਝ ਸੁਣਾਉਣਾ ਹੋਗੇ, ਕੀ ਸੁਣਾਓਗੇ?
Ma'am, application.
ਸੁਣਾਓ।
To the principal, Jeet Convent School, Ludhiana. Respective ma'am, I beg to say that I am ill, so I cannot come to school, Ludhiana. Kindly grant me leave for one day. Thank you. Your obediently, name Mariam, class second.
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਅੱਜ ਅਸੀਂ ਜੀਤ ਕਨਵੈਂਟ ਸਕੂਲ ਉੱਤੇ ਪਹੁੰਚੇ ਹਾਂ, ਜਿੱਥੇ ਕਿ ਜਿਹੜੇ ਲਾਚਾਰ ਬੱਚੇ ਨੇ, ਪੜ੍ਹਨ ਦੀ ਇੱਛਾ ਤਾਂ ਰੱਖਦੇ ਨੇ ਪਰ ਕਿਤੇ ਨਾ ਕਿਤੇ ਘਰ ਦੀ ਮਜਬੂਰੀ ਤੇ ਘਰ ਦੀ ਗਰੀਬੀ ਕਰਕੇ ਪੜ੍ਹ ਨਹੀਂ ਪਾਉਂਦੇ। ਅੱਜ ਇਸ NGO ਵੱਲੋਂ ਜਿਹੜੇ 70 ਤੋਂ 75 ਬੱਚੇ ਜਿਹੜੇ ਨੇ ਬਿਲਕੁਲ ਫ੍ਰੀ ਦੇ ਵਿੱਚ ਪੜ੍ਹਾਏ ਜਾ ਰਹੇ ਨੇ। ਜਿੰਨਾ ਵੀ ਖਰਚਾ ਹੁੰਦਾ, ਸਾਰਾ ਕੁਝ NGO ਜਿਹੜੀ ਹੈ ਚੱਕਦੀ ਹੈ। ਤੁਸੀਂ ਦੇਖ ਸਕਦੇ ਹੋ ਕਾਫੀ ਸਟੂਡੈਂਟਸ, ਕਾਫੀ ਬੱਚੇ ਸਾਡੇ ਨਾਲ ਮੌਜੂਦ ਹੈ। ਇਹ ਬੱਚੇ ਉਹ ਨੇ ਜਿਨ੍ਹਾਂ ਦੇ ਚਾਅ ਆ ਪੜ੍ਹਨ ਦਾ, ਕੁਛ ਨਾ ਕੁਛ ਕਰਨ ਦਾ ਚਾਅ ਆ, ਪਰ ਕਿਤੇ ਨਾ ਕਿਤੇ ਪੜ੍ਹ ਨਹੀਂ ਪਾਉਂਦੇ ਘਰ ਦੀ ਮਜਬੂਰੀ ਕਰਕੇ, ਕਿਉਂਕਿ ਘਰ ਦੇ ਹਾਲਾਤ ਜਿਹੜੇ ਨੇ ਬਹੁਤ ਜ਼ਿਆਦਾ ਮਾੜੇ ਨੇ। ਤੇ ਸਾਡੇ ਨਾਲ ਸੋਨੀਆ ਮੈਮ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ ਕਿਸ ਤਰੀਕੇ ਨਾਲ ਇਹਨਾਂ ਨੂੰ ਪੜ੍ਹਾਉਂਦੇ ਹੋ, ਖਰਚਾ ਕਿੱਦਾਂ ਚੱਕਦੇ ਹੋ, ਸਾਰੀ ਗੱਲਬਾਤ ਕਰਦੇ ਆ ਤੇ ਕਿਹੜੇ ਕਿਹੜੇ ਬੱਚੇ ਜਿਹੜੇ ਨੇ ਇੱਥੇ ਆਉਂਦੇ ਨੇ, ਸਾਰੀ ਗੱਲਬਾਤ ਕਰਦੇ ਤੇ ਤੁਹਾਡੇ ਤੱਕ ਪਹੁੰਚਾਉਂਦੇ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਪਹਿਲਾਂ ਤਾਂ ਇਹ ਬਹੁਤ ਵਧੀਆ ਉਪਰਾਲਾ ਜਿਹੜਾ ਹੈ ਤੁਹਾਡੇ ਵੱਲੋਂ ਕੀਤਾ ਜਾ ਰਿਹਾ, ਬਹੁਤ ਜ਼ਿਆਦਾ ਵਧੀਆ, ਕਿਉਂਕਿ ਹਰ ਕਿਸੇ ਨੂੰ ਪੜ੍ਹਨ ਦਾ ਚਾਅ ਹੁੰਦਾ, ਅੱਗੇ ਵਧਣ ਦਾ ਚਾਅ ਹੁੰਦਾ, ਪਰ ਘਰ ਦੀ ਮਜਬੂਰੀ ਕਰਕੇ ਹਰ ਕਿਸੇ ਦੇ ਸੁਪਨੇ ਜਿਹੜੇ ਸੁਪਨੇ ਹੀ ਰਹਿ ਜਾਂਦੇ ਨੇ।
ਸਹੀ, ਬਿਲਕੁਲ ਸਹੀ ਕਿਹਾ ਜੀ ਤੁਸੀਂ। ਇਹ ਬੱਚਿਆਂ ਨੂੰ ਪੜ੍ਹਨ ਦਾ ਬਹੁਤ ਸ਼ੌਂਕ ਹੈ। ਸਾਡੀ ਜੀਤ ਫਾਊਂਡੇਸ਼ਨ ਚੱਲ ਰਹੀ ਹੈ, ਸੈਲਫ ਹੈਲਪ ਗਰੁੱਪ ਸੰਸਥਾ, ਉਹ NGO ਦਾ ਕੰਮ ਕਰ ਰਹੇ ਆ। ਉਹ ਇੱਥੇ ਸਲਮ ਏਰੀਆ 'ਚ ਗਰੀਬ ਬੱਚਿਆਂ ਨੂੰ ਪੜ੍ਹਾ ਰਹੇ। 65 ਤੋਂ 70 ਬੱਚੇ ਆ ਰਹੇ ਆ। ਬਹੁਤ ਵਧੀਆ ਉਪਰਾਲਾ ਕਰ ਰਹੇ ਉਹ, ਬੱਚਿਆਂ ਨੂੰ ਫ੍ਰੀ ਪੜ੍ਹਾਈ, ਕਾਪੀਆਂ, ਕਿਤਾਬਾਂ ਸਭ ਕੁਝ ਉਹਨਾਂ ਵੱਲੋਂ ਹੈ, ਜੀਤ ਫਾਊਂਡੇਸ਼ਨ ਵੱਲੋਂ ਹੈ। ਬਹੁਤ ਵਧੀਆ ਉਪਰਾਲਾ ਕਰ ਰਹੇ ਨੇ।
ਤੇ ਮੈਮ, ਕਿਹੜੀ ਕਲਾਸ ਤੋਂ ਲੈ ਕੇ ਕਿਹੜੀ ਕਲਾਸ ਤੱਕ ਬੱਚੇ ਜਿਹੜੇ ਹੈਗੇ ਆ ਇੱਥੇ ਪੜ੍ਹਦੇ ਨੇ ਤੇ ਕਿਹੜੇ ਕਿਹੜੇ ਸਬਜੈਕਟਸ ਨੇ ਜਿਹੜੇ ਪੜ੍ਹਾਏ ਜਾਂਦੇ ਨੇ?
ਇਹ ਨਰਸਰੀ ਤੋਂ ਲੈ ਕੇ ਫੋਰਥ ਕਲਾਸ ਤੱਕ ਦੇ ਬੱਚੇ ਨੇ ਔਰ ਆਲ ਸਬਜੈਕਟ ਹਿੰਦੀ, ਪੰਜਾਬੀ, ਮੈਥ ਜੋ ਬੱਚਿਆਂ ਨੂੰ ਕਰਵਾਉਂਦੇ, ਅਦਰ ਦੂਸਰੇ ਸਕੂਲਾਂ 'ਚ ਕਰਵਾਇਆ ਜਾਂਦਾ, ਸਭ ਕੁਝ ਇੱਥੇ ਪੜ੍ਹਾਇਆ ਜਾਂਦਾ।
ਅੱਛਾ, ਇਹਨਾਂ ਦੀ ਫਿਰ ਪੜ੍ਹਾਈ ਦਾ ਖਰਚਾ ਕਿੱਦਾਂ ਚੱਕਦੇ ਹੋਵੋਗੇ? ਕਿਉਂਕਿ ਜੇਕਰ ਇਹ ਪੜ੍ਹ ਹੀ ਪਾਉਣ ਤੇ ਫਿਰ ਇਹਨਾਂ ਦੇ ਜਿਹੜੇ ਪੇਰੈਂਟਸ ਨੇ ਫਿਰ ਵਧੀਆ ਸਕੂਲ 'ਚ ਨਾ ਪੜ੍ਹਾਉਣਾ, ਇਵਨ ਇਹ ਤਾਂ ਸਰਕਾਰੀ ਸਕੂਲ ਤੱਕ ਵੀ ਨਹੀਂ ਪਹੁੰਚ ਪਾਉਂਦੇ।
ਇਹਨਾਂ ਦੇ ਪੇਰੈਂਟਸ ਮਤਲਬ ਨਹੀਂ ਕਰ ਪਾਉਂਦੇ, ਇੰਨਾ ਅਫੋਰਡ ਨਹੀਂ ਕਰ ਪਾਉਣਗੇ, ਕਿਉਂਕਿ ਉਹ ਇਹ ਗਰੀਬ ਘਰਾਂ ਤੋਂ ਨੇ, ਥੋੜ੍ਹੇ ਬੈਗਿੰਗ ਦਾ ਕੰਮ ਕਰਦੇ ਪੇਰੈਂਟਸ ਜ਼ਿਆਦਾਤਰ, ਮਿਹਨਤ ਮਜ਼ਦੂਰੀ ਕਰਦੇ, ਨਹੀਂ ਪੜ੍ਹਾ ਪਾਉਂਦੇ ਦੂਜੇ ਸਕੂਲ। ਇਸ ਕਰਕੇ ਇਹ ਸਾਡੀ ਜਿਹੜੀ NGO ਜੀਤ ਫਾਊਂਡੇਸ਼ਨ ਹੈਗੀ ਆ, ਉਹ ਇਹ ਬੱਚਿਆਂ ਦੀ ਹੈਲਪ ਕਰ ਰਹੀ ਹੈ ਤਾਂ ਕਿ ਇਹ ਬੱਚੇ ਪੜ੍ਹ ਲਿਖ ਕੇ ਅੱਗੇ ਵੱਧ ਸਕਣ।
ਅੱਗੇ ਵੱਧ ਸਕਣ। ਤੇ ਮੈਮ, ਕੀ ਜਿਵੇਂ ਆਪਾਂ ਬੱਚੇ ਨਾਲ ਵੀ ਗੱਲ ਕਰਾਂਗੇ, ਪਰ ਕਿਹਦਾ ਕਿਹਦਾ ਕੀ ਸੁਪਨਾ ਆ, ਅੱਗੇ ਵਧਣਾ ਚਾਹੁੰਦੇ ਹੋ, ਤਾਂ ਤੁਸੀਂ ਕਦੋਂ ਤੱਕ ਉਹਨਾਂ ਦਾ ਜਿਹੜਾ ਸਾਥ ਦਓਗੇ, ਕਿਹੜੀ ਕਲਾਸ ਤੱਕ ਉਹਨਾਂ ਨੂੰ ਪੜ੍ਹਾ ਕੇ ਫਿਰ ਅੱਗੇ ਉਹਨਾਂ ਨੂੰ ਮੋਟੀਵੇਟ ਕਰੋਗੇ?
ਸਾਡੇ ਕੋਲ ਨਰਸਰੀ ਤੋਂ ਲੈ ਕੇ ਫੋਰਥ ਤੱਕ ਬੱਚੇ ਪੜ੍ਹਦੇ। ਚੌਥੀ ਕਲਾਸ ਕਰਵਾ ਕੇ ਫਿਰ ਅਸੀਂ ਉਹਨਾਂ ਨੂੰ ਸਰਕਾਰੀ ਸਕੂਲ ਵਿੱਚ ਬਕਾਇਦਾ ਐਡਮਿਸ਼ਨ ਕਰਵਾ ਕੇ ਆਉਂਦੇ ਹਾਂ ਜਾ ਕੇ ਉੱਥੇ। ਫਿਰ ਅੱਗੇ ਚੈੱਕ ਵੀ ਕਰਦੇ ਕਿ ਬੱਚਾ ਰੈਗੂਲਰ ਸਕੂਲ ਜਾ ਰਿਹਾ, ਪੜ੍ਹ ਰਿਹਾ, ਵੀ ਅੱਗੇ ਬੱਚਾ ਵੱਧ ਸਕੇ, ਕੁਝ ਕਰ ਸਕੇ।
ਅੱਛਾ, ਕੁਛ ਇੱਦਾਂ ਦਾ ਹੋਇਆ ਹੈ ਕਿ ਜਿਵੇਂ ਕਿ ਸਟੂਡੈਂਟਸ ਨੇ, ਬੱਚੇ ਨੇ, ਇਹ ਪੜ੍ਹ ਰਹੇ ਨੇ, ਪਰ ਘਰ ਦੇ ਹਾਲਾਤ ਜਿਹੜੇ ਇਹਨਾਂ ਦੇ ਬਹੁਤ ਜ਼ਿਆਦਾ ਖਰਾਬ ਨੇ, ਕਿਤੇ ਨਾ ਕਿਤੇ ਕਿਸੇ ਪੇਰੈਂਟਸ ਨੇ ਕਿਹਾ ਹੋ ਗਿਆ ਕਿ ਮੈਂ ਨਹੀਂ ਭੇਜ ਸਕਦਾ ਸੀ ਜਾਂ ਸਾਡਾ ਘਰ ਦਾ ਖਰਚਾ ਬਹੁਤ ਜਿਹੜਾ ਔਖਾ ਤਰੀਕੇ ਨਾਲ ਚੱਲਦਾ ਤੇ ਮੈਂ ਇਹਨਾਂ ਨੂੰ ਜਿਹੜਾ ਕੰਮ 'ਤੇ ਭੇਜਣਾ ਹੈ?
ਹਾਂਜੀ, ਕੁਛ ਪੇਰੈਂਟਸ ਕਹਿੰਦੇ ਵੀ ਇਹ ਵੀ ਸਾਨੂੰ ਅਸੀਂ ਬੱਚਿਆਂ ਨੂੰ ਕੰਮ ਕਰਵਾਉਣਾ ਚਾਹੁੰਦੇ ਹਾਂ, ਵੀ ਦੇਖੋ ਸਾਡੇ ਉਹ ਖਰਚਾ ਔਖਾ ਚੱਲਦਾ, ਲੇਕਿਨ ਸਾਡੇ ਵੱਲੋਂ ਪੂਰੀ ਕੋਸ਼ਿਸ਼ ਇਹੀ ਹੁੰਦੀ ਹੈ NGO ਵੱਲੋਂ ਕਿ ਉਹਨਾਂ ਦੇ ਪੇਰੈਂਟਸ ਨੂੰ ਸਮਝਾ ਕੇ ਬੱਚਿਆਂ ਨੂੰ ਸਕੂਲ ਵੱਲ ਲਿਆਇਆ ਜਾਵੇ, ਪੜ੍ਹਾਇਆ ਜਾਵੇ।
ਅੱਛਾ, ਕਦੇ ਕੁਛ ਇੱਦਾਂ ਦਾ ਵੀ ਹੋਇਆ ਹੈ ਕਿ ਹਾਂ ਤੁਸੀਂ ਕਹਿ ਰਹੇ ਹੋਵੋਗੇ ਪੜ੍ਹਾਉਣਾ, ਲੇਕਿਨ ਪੇਰੈਂਟਸ ਕਹਿ ਰਿਹਾ ਹੋਵੇ ਕਿ ਨਹੀਂ, ਮੈਂ ਪੜ੍ਹਾਉਣਾ ਨਹੀਂ ਹੈਗਾ, ਮੈਂ ਇਹਨਾਂ ਨੂੰ ਕੰਮ 'ਤੇ ਹੀ ਲਾਉਣਾ ਆ?
ਹਾਂਜੀ, ਹੋਇਆ ਕਾਫੀ ਬੱਚਿਆਂ ਨਾਲ ਇੱਦਾਂ। ਸਾਡੇ ਸੀਗੇ ਬੱਚੇ, ਉਹਨਾਂ ਦੇ ਪੇਰੈਂਟਸ ਕਹਿੰਦੇ ਸੀ ਅਸੀਂ ਪੜ੍ਹਾ ਨਹੀਂ ਸਕਦੇ ਬੱਚਿਆਂ ਨੂੰ, ਕਿ ਅਸੀਂ ਕੰਮ ਕਰਵਾਉਣਾ, ਕਿ ਸਾਡੇ ਘਰ ਦਾ ਖਰਚਾ ਬਹੁਤ ਔਖਾ ਚੱਲਦਾ। ਲੇਕਿਨ ਮੈਡਮ ਨੇ ਉਹਨਾਂ ਨੂੰ ਸਮਝਾਇਆ ਔਰ ਉਹਨਾਂ ਦੀ ਉੱਦਾਂ ਹੈਲਪ ਕੀਤੀ। ਰਾਸ਼ਨ ਵਗੈਰਾ ਵੀ ਮੈਡਮ ਉਹਨਾਂ ਦੇ ਪੇਰੈਂਟਸ ਨੂੰ, ਫੈਮਲੀਆਂ ਨੂੰ ਦੇ ਕੇ ਆਉਂਦੇ ਆ ਕਿ ਤੁਸੀਂ ਪਲੀਜ਼ ਬੱਚਿਆਂ ਨੂੰ ਜ਼ਰੂਰ ਸਕੂਲ ਭੇਜੋ, ਬੱਚਿਆਂ ਤੋਂ ਹਜੇ ਕੰਮ ਨਾ ਕਰਾਓ, ਇਹਨਾਂ ਦੀ ਉਮਰ ਪੜ੍ਹਨ ਦੀ ਹੈ।
ਬਿਲਕੁਲ। ਤੇ ਮੈਮ, ਇਹਨਾਂ ਨੂੰ ਮੁਫਤ ਦੇ ਵਿੱਚ ਪੜ੍ਹਾਉਣ ਦਾ ਕੀ ਮੋਟਿਵ ਹੈ ਇਸ ਸੰਸਥਾ ਦਾ?
ਇਸ ਸੰਸਥਾ ਦਾ ਮੋਟਿਵ ਇਹੀ ਹੈ ਕਿ ਬਸ ਬੱਚੇ ਪੜ੍ਹ ਲਿਖ ਜਾਣ, ਦੇਸ਼ ਦਾ ਭਵਿੱਖ ਵਧੀਆ ਬਣੇ, ਇਹ ਪੜ੍ਹ ਲਿਖ ਕੇ ਕੁਛ ਆਪਣੇ ਪੈਰਾਂ 'ਤੇ ਸਟੈਂਡ ਹੋਣ, ਇਹ ਮੰਗਣ ਨਾ, ਇਹ ਕੱਲ੍ਹ ਨੂੰ ਕੁਛ ਕਾਬਿਲ ਬਣਨ, ਕੁਛ ਕਰ ਸਕਣ।
ਅੱਛਾ, ਜਿਵੇਂ ਇੱਥੇ ਕੁੜੀਆਂ ਵੀ ਨੇ, ਇਹ ਆਫਟਰ ਸਕੂਲ ਘਰਾਂ ਦੇ ਵਿੱਚ ਕੰਮ ਵੀ ਕਰਦੀਆਂ ਨੇ ਕਿ ਕੋਈ ਦੂਜਾ ਕੰਮ ਵੀ ਕਰਦੀਆਂ?
ਹਾਂਜੀ, ਕਈ ਬੱਚੇ ਹੈਗੇ, ਵੱਡੀਆਂ ਕੁੜੀਆਂ ਕਈ ਵਾਰੀ ਘਰਾਂ 'ਚ ਕੰਮ ਵੀ ਕਰਦੇ ਆ, ਲੇਕਿਨ ਸਾਡੇ NGO ਨੇ ਇੱਥੇ ਸਟੱਡੀ ਤੋਂ ਬਾਅਦ ਇੱਕ ਸਿਲਾਈ ਸੈਂਟਰ ਖੁੱਲ੍ਹਿਆ, ਸਾਡੇ ਕੁਕਿੰਗ ਸੈਂਟਰ ਹੈ, ਸਿਲਾਈ ਸੈਂਟਰ ਚਲਾ ਰਹੇ NGO, parlour ਵਗੈਰਾ ਦਾ ਕੋਰਸ ਹੈ, ਵੱਡੀਆਂ ਕੁੜੀਆਂ ਨੂੰ ਕਰਵਾਏ ਜਾਂਦੇ ਨੇ। ਸਕੂਲ ਤੋਂ ਬਾਅਦ ਸਿਲਾਈ ਸੈਂਟਰ ਵੀ ਚੱਲਦਾ।
ਸਿਲਾਈ ਸੈਂਟਰ ਵੀ ਚੱਲਦਾ, ਉਹ ਵੀ ਇੱਥੇ ਚੱਲਦਾ, ਕਿਤੇ ਹੋਰ ਚੱਲਦਾ?
ਨਹੀਂ, ਇੱਥੇ ਵੀ ਸਿਲਾਈ ਸੈਂਟਰ ਚੱਲਦਾ, ਹੋਰ ਵੀ ਮੈਮ ਦੇ ਸਿਲਾਈ ਸੈਂਟਰ ਹੈਗੇ।
ਮੈਮ, ਜਦੋਂ ਵੀ ਆਪਾਂ ਕਿਸੇ ਵਧੀਆ ਚੀਜ਼ ਦਾ ਸਟਾਰਟਅਪ ਕਰਨ ਆਉਂਦੇ ਨੇ, ਬਹੁਤ ਜ਼ਿਆਦਾ ਚੈਲੰਜਸ ਫੇਸ ਕਰਨੇ ਪੈਂਦੇ, ਬਹੁਤ ਜ਼ਿਆਦਾ ਉਹ ਚੀਜ਼ਾਂ ਦੇਖਣੀਆਂ ਪੈਂਦੀਆਂ ਜਦੋਂ ਮਤਲਬ ਐਕਸਪੈਕਟ ਨਹੀਂ ਹੁੰਦਾ ਕਿ ਹਾਂ ਇਹ ਚੀਜ਼ ਵੀ ਜਿਹੜੀ ਆ ਸਾਨੂੰ ਕਦੇ ਨਾ ਕਦੇ ਜਿਹੜੀ ਇਹ ਦੇਖਣ ਨੂੰ ਮਿਲੂਗੀ। ਕੁਝ ਸਾਡੇ ਨਾਲ ਇੱਦਾਂ ਦਾ ਹੋਇਆ?
ਹਾਂਜੀ, ਬਹੁਤ। ਪਹਿਲਾਂ ਤਾਂ ਪੇਰੈਂਟਸ ਬੱਚਿਆਂ ਨੂੰ ਭੇਜਣ ਲਈ ਰਾਜੀ ਨਹੀਂ ਸੀਗੇ। ਉਹ ਕਹਿੰਦੇ ਸੀ ਨਹੀਂ ਜੀ, ਸਾਡੇ ਔਖਾ ਹੋ ਜਾਣਾ ਘਰਾਂ 'ਚ, ਬੱਚੇ ਅਸੀਂ ਨਹੀਂ ਪੜ੍ਹਾਉਣੇ ਹੈਗੇ, ਸਾਡਾ ਖਰਚਾ ਔਖਾ ਚੱਲੇਗਾ। ਲੇਕਿਨ ਕਾਫੀ ਮੁਸ਼ਕਿਲਾਂ ਦੇ ਬਾਅਦ ਫਿਰ ਉਹਨਾਂ ਨੇ ਬੱਚੇ ਭੇਜੇ, ਕਿਉਂਕਿ ਬੱਚਿਆਂ ਨੂੰ ਬਹੁਤ ਸ਼ੌਂਕ ਹੈ ਪੜ੍ਹਨ ਦਾ। ਬੱਚਿਆਂ ਨੂੰ ਬਹੁਤ ਸ਼ੌਂਕ ਹੈ, ਕਹਿੰਦੇ ਅਸੀਂ ਵੀ ਪੜ੍ਹ ਲਿਖ ਕੇ ਕੁਝ ਬਣਨਾ ਚਾਹੁੰਦੇ ਹਾਂ। ਦੂਸਰੇ ਬੱਚਿਆਂ ਨੂੰ ਸਕੂਲਾਂ 'ਚ ਦੇਖਦੇ ਸੀ, ਇਹਨਾਂ ਨੂੰ ਬਹੁਤ ਸ਼ੌਂਕ ਹੈ ਸਕੂਲ 'ਚ ਆ ਕੇ ਪੜ੍ਹਨਾ, ਔਰ ਬੱਚੇ ਐਕਟਿਵ ਵੀ ਬਹੁਤ ਨੇ, ਬਹੁਤ ਇੰਟੈਲੀਜੈਂਟ ਔਰ ਐਕਟਿਵ ਬੱਚੇ ਨੇ।
ਜੀ। ਤੇ ਇਹਨਾਂ ਨੂੰ ਜਦੋਂ ਪੁੱਛਦੇ ਹੋ ਕਿ ਤੁਹਾਡਾ ਸੁਪਨਾ ਕੀ ਹੈ, ਕੀ ਦੱਸਦੇ ਨੇ ਫਿਰ?
ਹਾਂਜੀ, ਕਾਫੀ ਬੱਚੇ ਨੇ ਜਿਹੜੇ ਵਿੱਚ ਕੁਝ ਕਹਿੰਦੇ ਅਸੀਂ ਟੀਚਰ ਬਣਨਾ, ਮੈਮ ਤੁਹਾਡੇ ਵਾਂਗੂ ਟੀਚਰ ਬਣਨਾ ਹੈ, ਕੁਝ ਡਾਕਟਰ ਬਣਨਾ ਚਾਹੁੰਦੇ ਆ, ਕੋਈ ਸਾਇੰਟਿਸਟ, ਕੁਝ ਇੰਜੀਨੀਅਰ, ਇੱਦਾਂ ਦੇ ਬੱਚੇ ਹੈਗੇ ਨੇ, ਕਾਫੀ ਇੰਟੈਲੀਜੈਂਟ ਬੱਚੇ ਨੇ।
ਅੱਛਾ ਮੈਮ, ਕਿਤੇ ਨਾ ਕਿਤੇ ਦੇਖਦੇ ਹੋ ਕਿ ਆਪਣੀ ਘਰ ਦੀ ਮਜਬੂਰੀ ਕਾਰਨ, ਆਪਣੇ ਘਰ ਦੇ ਗਰੀਬੀ ਕਾਰਨ ਜਿਹੜੇ ਬੱਚੇ ਨੇ ਮਨ ਦੇ ਅੰਦਰ ਬਹੁਤ ਚਾਅ ਲੈ ਕੇ ਬੈਠੇ ਨੇ, ਪਰ ਕਿਤੇ ਨਾ ਕਿਤੇ ਡੀਮੋਟੀਵੇਟ ਹੋਏ ਬੈਠੇ ਨੇ।
ਹਾਂਜੀ, ਕਾਫੀ ਬੱਚੇ ਹੈਗੇ ਆਪਣੇ, ਲੇਕਿਨ ਸਾਡੀ ਸੰਸਥਾ ਦਾ ਮੇਨ ਮੁੱਦਾ ਇਹੀ ਹੈ ਕਿ ਬੱਚਿਆਂ ਨੂੰ ਅਸੀਂ ਐਕਟਿਵ ਬਣਾਈਏ, ਉਹਨਾਂ ਨੂੰ ਆਪਣੇ ਪੈਰਾਂ 'ਤੇ ਆਪਣੇ ਖੜ੍ਹੇ ਹੋਣ ਦੀ ਕਾਬਲੀਅਤ ਪੈਦਾ ਕਰੀਏ ਉਹਨਾਂ 'ਚ, ਵੀ ਉਹ ਆਪਣੇ ਆਪ ਖੁਦ ਕਹਿ ਸਕਣ ਕਿ ਹਾਂ, ਅਸੀਂ ਵੀ ਕੁਝ ਕਰ ਸਕਦੇ ਹਾਂ।
ਤੇ ਮੈਮ, ਖਾਣ ਜਿਵੇਂ ਕਿ ਸਵੇਰੇ ਆਉਂਦੇ ਨੇ, ਕਿੰਨੇ ਵਜੇ ਆਉਂਦੇ ਨੇ ਤੇ ਸ਼ਾਮੀ ਦੁਪਹਿਰੇ ਕਿੰਨੇ ਵਜੇ ਜਾਂਦੇ ਨੇ?
ਇਹ ਸਵੇਰੇ 9 ਵਜੇ ਸਕੂਲ ਆ ਜਾਂਦੇ ਨੇ ਬੱਚੇ ਅਤੇ ਦੁਪਹਿਰ ਨੂੰ 1 ਵਜੇ ਤੱਕ ਜਾਂਦੇ।
ਤੇ ਫਿਰ ਇਹਨਾਂ ਦਾ ਲੰਚ ਵਗੈਰਾ ਆਪ ਘਰੋਂ ਲੈ ਕੇ ਆਉਂਦੇ ਨੇ?
ਹਾਂਜੀ, ਕੁਛ ਬੱਚੇ ਲੈ ਜਾਂਦੇ ਘਰੋਂ, ਜਿਹੜੇ ਨਹੀਂ ਲਿਆ ਪੈਂਦੇ ਸਾਡੀ NGO ਉਹਨਾਂ ਨੂੰ ਜ਼ਰੂਰ ਹੈਲਪ ਕਰਦੀ ਹੈ।
ਅੱਛਾ, NGO ਵੱਲੋਂ ਮਤਲਬ ਕਿ ਇਹਨਾਂ ਨੂੰ ਲੰਚ ਵੀ ਮਿਲਦਾ ਹੈ?
ਹਾਂਜੀ, ਲੰਚ ਵੀ ਮਿਲਦਾ, ਰਿਫਰੈਸ਼ਮੈਂਟ ਵਗੈਰਾ ਦਿੱਤੀ ਜਾਂਦੀ ਹੈ।
ਤੇ ਸਾਰਾ ਕੁਝ ਦਿੱਤਾ ਜਾਂਦਾ, ਮਤਲਬ ਹਰ ਇੱਕ ਚੀਜ਼ ਦਾ ਧਿਆਨ ਰੱਖਿਆ ਜਾਂਦਾ ਹੈ।
ਹਾਂਜੀ, ਹਾਂਜੀ, ਬੱਚਿਆਂ ਦੀ ਹਰੇਕ ਚੀਜ਼ ਦਾ, ਇਹਨਾਂ ਦੀ ਸਿਹਤ ਦਾ, ਇਹਨਾਂ ਦੇ ਚੈੱਕਅਪ ਵੀ ਹੁੰਦੇ ਆ, ਡਾਕਟਰ ਵੀ ਬੁਲਾਏ ਜਾਂਦੇ ਸਾਡੇ, ਮੰਥਲੀ ਡਾਕਟਰ ਬੁਲਾਏ ਜਾਂਦੇ ਆ, ਇਹਨਾਂ ਦੀ ਅੱਖਾਂ ਦਾ, ਡੈਂਟਲ ਦਾ, ਹਰੇਕ ਚੀਜ਼ ਦਾ ਧਿਆਨ ਰੱਖਿਆ ਜਾਂਦਾ।
ਤੇ ਮੈਮ, ਜੇ ਆਪਾਂ ਗੱਲ ਕਰੀਏ NGO ਦੀ, ਬਹੁਤ ਵਧੀਆ ਉਪਰਾਲਾ ਜਿਹੜੀ ਕਰ ਰਹੀ ਹੈ, ਪਰ ਕਿਤੇ ਨਾ ਕਿਤੇ ਲੱਗ ਰਿਹਾ ਕਿ ਹਾਂ ਸਟੂਡੈਂਟਸ ਉਸ ਉਪਰਾਲੇ ਦੇ ਵਿੱਚ ਆਪਣਾ 100% ਦੇ ਰਹੇ ਨੇ?
ਹਾਂਜੀ ਮੈਮ, ਦੇ ਰਹੇ ਨੇ, 100% ਦੇ ਰਹੇ। ਤੁਸੀਂ ਗੱਲ ਕਰਕੇ ਦੇਖ ਸਕਦੇ ਹੋ ਬੱਚਿਆਂ ਨਾਲ, ਬੱਚੇ ਬਹੁਤ ਹੀ ਇੰਟੈਲੀਜੈਂਟ ਨੇ, ਪੜ੍ਹਾਈ 'ਚ ਬਹੁਤ ਹੁਸ਼ਿਆਰ ਨੇ। ਤੁਸੀਂ ਗੱਲ ਕਰਕੇ ਦੇਖ ਸਕਦੇ ਹੋ, ਜਿੱਦਾਂ ਵੀ ਤੁਸੀਂ ਕੋਈ ਕੁਐਸਚਨ ਪੁੱਟ ਕਰੋਗੇ ਤੁਹਾਨੂੰ ਆਨਸਰ ਜ਼ਰੂਰ ਦੇਣਗੇ।
ਜੀ, ਤੇ ਸਾਡੇ ਨਾਲ ਇੱਕ ਛੋਟਾ ਜਿਹਾ ਬੱਚਾ ਮੌਜੂਦ ਹੈ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਹੈਲੋ,
Yes ma'am.
ਕੀ ਨਾਮ ਆ ਤੁਹਾਡਾ?
Hariom. Hariom.
Hariom. ਅੱਛਾ, ਸੁਪਨਾ ਕੀ ਹੈ, ਕੀ ਬਣਨਾ ਚਾਹੁੰਦੇ ਹੋ?
साइंटिस्ट।
ਸਾਇੰਟਿਸਟ ਬਣਨਾ ਚਾਹੁੰਦੇ ਹੋ। ਅੱਛਾ, ਸਭ ਤੋਂ ਵਧੀਆ ਕਿਹੜਾ ਸਬਜੈਕਟ ਲੱਗਦਾ ਹੈ?
इंग्लिश का।
ਇੰਗਲਿਸ਼। ਅੱਛਾ, ਇੰਗਲਿਸ਼ 'ਚ ਕੁਝ ਸੁਣਾਉਣਾ ਹੋਗੇ, ਕੀ ਸੁਣਾਓਗੇ?
Ma'am application.
ਸੁਣਾਓ।
To the principal Jeet Convent School Ludhiana. Respective ma'am, I beg to say that I am ill, so I cannot come to school Ludhiana. Kindly grant me leave for one day. Thank you. Your obediently name Mariam, class second.
ਅੱਛਾ, ਜਦੋਂ ਬਿਮਾਰ ਪੈਂਦੇ ਹੋ ਫਿਰ ਇਹ ਐਪਲੀਕੇਸ਼ਨ ਲਿਖ ਕੇ ਦਿੰਦੇ ਹੋ?
जी मैम।
ਅੱਛਾ, ਕਿ ਕਦੇ ਇੱਦਾਂ ਹੋਇਆ ਕਿ ਕੋਈ ਹੋਰ ਇਸ ਤੋਂ ਇਲਾਵਾ ਹੋਰ ਕੁਛ ਆਉਂਦਾ ਤੁਹਾਨੂੰ?
मैम हमें तो मंडे संडे भी आते हैं, काव भी आता है।
ਅੱਛਾ, ਮਤਲਬ ਸਾਰਾ ਕੁਝ ਧਿਆਨ ਦੇ ਕੇ ਪੜ੍ਹੀਦਾ ਹੁੰਦਾ ਹੈ।
जी मैम। मेरा नाम प्रीति है, मैं जीत कॉन्वेंट स्कूल में पढ़ती हूँ। मैं आपको, हम छोटे छोटे बच्चे हैं, दांत हमारे कच्चे हैं, हम भी लड़ने जाएंगे, चीनी पे गोली खाएंगे। जय हिंद, जय हिंद, thank you.
ਹੋਰ ਛੋਟੀ ਜਿਹੀ ਬੱਚੀ ਹੈ, ਤੁਸੀਂ ਦੇਖ ਸਕਦੇ ਹੋ ਬਲੈਕ ਬੋਰਡ ਤੇ ਚੜ੍ਹ ਕੇ ਜਿਹੜਾ ਲਿਖ ਰਹੀ ਹੈ, I think so ਇਹ ਵੀ ਐਪਲੀਕੇਸ਼ਨ ਲਿਖ ਰਹੀ ਹੈ। ਹੈਲੋ, ਕੀ ਨਾਮ ਆ ਤੁਹਾਡਾ?
काजल।
ਕਾਜਲ। ਅੱਛਾ ਕਾਜਲ, ਕਿਹੜੀ ਕਲਾਸ 'ਚ ਹੋ?
फोर्थ।
ਫੋਰਥ ਕਲਾਸ 'ਚ ਹੋ। ਅੱਛਾ, ਇਸ ਤੋਂ ਪਹਿਲਾਂ ਕੀ ਕਰਦੇ ਸੀ ਪੜ੍ਹਨ ਤੋਂ ਪਹਿਲਾਂ?
ਪੜ੍ਹਦੇ ਸੀ ਪਹਿਲਾਂ ਵੀ।
ਪਹਿਲਾਂ ਵੀ ਪੜ੍ਹਦੀ ਸੀ। ਅੱਛਾ, ਘਰ ਜਾ ਕੇ ਕੀ ਕੰਮ ਕਰਦੇ ਹੋ? ਕੋਈ ਕੰਮ ਕਰਦੇ ਹੋ ਤੁਸੀਂ? ਨਹੀਂ ਕਰਦੇ। ਅੱਛਾ, ਕੀ ਬਣਨਾ ਚਾਹੁੰਦੇ, ਸੁਪਨਾ ਕੀ ਹੈ ਤੁਹਾਡਾ?
ਡਾਕਟਰ।
ਡਾਕਟਰ ਬਣਨਾ। ਅੱਛਾ, ਡਾਕਟਰ ਹੀ ਕਿਉਂ ਬਣਨਾ, ਟੀਚਰ ਕਿਉਂ ਨਹੀਂ ਬਣਨਾ?
ਡਾਕਟਰ ਕਿਉਂ ਬਣਨਾ ਹੈ? ਵਧੀਆ ਲੱਗਦਾ ਡਾਕਟਰ?
ਇਲਾਜ ਕਰਨਾ ਹੈ।
ਇਲਾਜ ਕਰਨਾ ਹੈ। ਅੱਛਾ, ਕਿਹੜਾ ਸਭ ਤੋਂ ਜ਼ਿਆਦਾ ਵਧੀਆ ਸਬਜੈਕਟ ਲੱਗਦਾ ਹੈ?
ਇੰਗਲਿਸ਼ ਤੇ ਮੈਥ।
ਮੈਥ। ਅੱਛਾ, ਮੈਥ ਤੇ ਇੰਗਲਿਸ਼ ਤੁਹਾਡਾ ਫੇਵਰੇਟ ਹੈ। ਅੱਛਾ, ਜੇ ਦੋਨਾਂ ਸਬਜੈਕਟਾਂ ਦੇ ਵਿੱਚ ਕੁਝ ਸੁਣਾਉਣਾ ਹੋਵੇ, ਇੰਗਲਿਸ਼ ਤੇ ਮੈਥ ਦੇ ਵਿੱਚ ਕੀ ਸੁਣਾਓਗੇ?
ਮੈਥ ਦੇ ਵਿੱਚ ਟੇਬਲ।
ਟੇਬਲ।
ਦੋ ਏਕਮ ਦੋ, ਦੋ ਦੂਣੀ ਚਾਰ, ਦੋ ਤੀਆ ਛੇ, ਦੋ ਚੌਕੇ ਅੱਠ, ਦੋ ਪੰਜ 10, ਦੋ ਛਿਕ 12, ਦੋ ਸੱਤ 14, ਦੋ ਅੱਠ 16, ਦੋ ਨੌ 18, ਦੋ ਦਸ। ਤਿੰਨ ਏਕਮ ਤਿੰਨ, ਤਿੰਨ ਦੂਣੀ ਛੇ, ਤਿੰਨ ਤੀਆ ਨੌ, ਤਿੰਨ ਚੌਕ 12, ਤਿੰਨ ਪੰਜ 15, ਤਿੰਨ ਛਿਕ 18, ਤਿੰਨ ਸੱਤਾ 21, ਤਿੰਨ ਅੱਠ 24, ਤਿੰਨ ਨੌ 27, ਤਿੰਨ ਦਸ 30।
ਸੋ ਬਿਲਕੁਲ ਹੀ ਸਟੂਡੈਂਟਸ ਦਾ ਕੌਨਫੀਡੈਂਸ ਦੇਖ ਕੇ ਤੇ ਸਟੂਡੈਂਟਸ ਦਾ ਜੇ ਆਪਾਂ ਗੱਲ ਕਰੀਏ ਬੱਚਿਆਂ ਦੀ, ਤੇ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਪੜ੍ਹਨ ਦਾ ਜਜ਼ਬਾ ਆ, ਕਿਉਂਕਿ ਜੇ ਇੰਗਲਿਸ਼ ਨੂੰ ਜ਼ਿਆਦਾ ਪ੍ਰੈਫਰ ਕਰ ਰਹੇ ਨੇ, ਇੰਗਲਿਸ਼ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਜਿਹੜਾ ਆ ਬੋਲ ਰਹੇ ਨੇ, ਐਪਲੀਕੇਸ਼ਨ ਇਹਨਾਂ ਨੂੰ ਯਾਦ ਹੈ। ਤੇ ਇਸ ਦੇ ਨਾਲ ਨਾਲ ਮੈਥ ਦੀ ਗੱਲ ਕੀਤੀ ਜਾਵੇ, ਮੈਥ ਦੇ ਵਿੱਚ ਵੀ ਇਹਨਾਂ ਦੇ ਬਹੁਤ ਜ਼ਿਆਦਾ ਜਿਹੜੇ ਆ ਨੰਬਰ ਵੀ ਆਪਾਂ ਕਹਿ ਸਕਦੇ, ਤੇ ਮੈਥ ਜਿਹੜਾ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਇਹਨਾਂ ਨੂੰ ਆਉਂਦਾ ਹੈ। ਇਸ ਐਨਜੀਓ ਵੱਲੋਂ ਜਿਹੜਾ ਉਹ ਉਪਰਾਲਾ ਕੀਤਾ ਜਾ ਰਿਹਾ ਕਿ ਜਿਹੜੇ ਬੱਚੇ ਪੜ੍ਹ ਨਹੀਂ ਸਕਦੇ ਪਰ ਪੜ੍ਹਨ ਦਾ ਸ਼ੌਂਕ ਤਾਂ ਰੱਖਦੇ ਨੇ, ਉਹ ਸਟੂਡੈਂਟ ਜੋ ਕਿ ਅੱਗੇ ਸੁਪਨਾ ਤਾਂ ਦੇਖਦੇ ਨੇ ਪਰ ਪੂਰਾ ਨਹੀਂ ਕਰ ਪਾਉਂਦੇ, ਪਰ ਇਹਨਾਂ ਐਨਜੀਓ ਵੱਲੋਂ ਜਿਹੜਾ ਹੈ ਉਹ ਸੁਪਨਾ ਪੂਰਾ ਵੀ ਕੀਤਾ ਜਾ ਰਿਹਾ। ਬੱਚਿਆਂ ਦੇ ਨਾਲ ਦੇ ਨਾਲ ਉਹਨਾਂ ਨੂੰ ਮੋਟੀਵੇਸ਼ਨ ਵੀ ਕੀਤੀ ਜਾ ਰਹੀ ਹੈ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਹਰ ਇੱਕ ਚੀਜ਼ ਜਿਹੜਾ ਕਰ ਸਕਦੇ ਹੋ। ਇੱਥੇ ਜਿਹੜੇ ਕਾਫੀ ਸਟੂਡੈਂਟਸ ਮੌਜੂਦ ਨੇ ਜਿਨ੍ਹਾਂ ਦਾ ਇੱਕ ਵੱਖਰਾ ਹੀ ਸੁਪਨਾ ਹੈ, ਇੱਕ ਵੱਖਰੀ ਸਟੇਜ ਹੈ ਕਿ ਆਪਾਂ ਉਸ ਲੈਵਲ ਤੱਕ ਜਾਣਾ, ਉਹ ਸਾਡਾ ਡ੍ਰੀਮ ਹੈ ਤਾਂ ਉਹਨੂੰ ਅਸੀਂ ਪੂਰਾ ਕਰਨਾ ਹੈ। ਤੁਸੀਂ ਇਸ ਉਪਰਾਲੇ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਸਾਨੂੰ ਕਮੈਂਟ ਸੈਸ਼ਨ ਵਿੱਚ ਜ਼ਰੂਰ ਦਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਲੱਕੀ ਨਾਲ।